ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੋ ਗਈ ਹੈ 4 ਨਵੰਬਰ ਤੇ ਆਏ ਆ ਜੀ ਤੂੜੀ ਦੀ ਬੋਲੀ ਤੇ। ਨਗਾਂ ਦੀ ਗੱਲ ਕਰਾਂ ਤਾਂ ਤਿੰਨ ਨਗ ਆਏ ਅੱਜ। ਵੇਹਣੇ ਇਹਨਾਂ ਤਿੰਨਾਂ ਨਗਾਂ ਦਾ ਕਿੱਥੋਂ ਕੁ ਤੀਕਰ ਹਿਸਾਬ ਕਿਤਾਬ ਜਾਂਦਾ ਵੀ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਲਓ ਬਈ।
ਮਾੜੀ ਚੰਗੀ ਵੇਖ ਕੇ। ਇਹ ਬਾਹਰ ਦੀ ਤੂੜੀ ਆ, ਬਾਹਰ ਦੀ ਤੂੜੀ ਆ, ਇਹਦੇ ਨਾਲ ਦੀ ਬੋਲੋ। 250 ਰੁਪਇਆ, 250 ਰੁਪਇਆ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85, 90, 95, 300, 5, 10, 15, 20, 25, 30, 35, 40, 350, 55, 60, 65, 70, 75, 80, 85, 90, 95, 395, 395 ਬੋਲਾਂਗੇ ਨਾ, 395 ਰੁਪਏ ਬਾਈ।
ਲੋ ਵੀ ਕਿਸਾਨ ਭਰਾਵੋ, ਇਹ ਨਗ ਹੋ ਗਿਆ 395 ਰੁਪਏ। ਅਗਲਾ ਨਗ ਵੇਹਨੇ ਆ ਬਈ ਕਿੱਥੋਂ ਕੁ ਤੀਕਰ ਜਾਂਦਾ। ਬਾਕੀ ਵੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। 395 ਰੁਪਏ ਕਿਸਾਨ ਭਰਾਵੋ ਨਗ ਜਾ ਵੜਿਆ। ਬਾਕੀ ਕਿਸਾਨ ਭਰਾਵੋ, ਅੱਜ ਤਿੰਨ ਕੁ ਨਗ ਆਏ ਸੀਗੇ ਕੋਟਕਪੂਰਾ ਦੀ ਮੰਡੀ ਦੇ ਵਿੱਚ, ਪਰ ਬਈ ਕੱਲ੍ਹ ਰੇਟ ਜਿਹੜਾ ਵਾਹਵਾ ਗਿਆ, 550 ਹੋ ਗਿਆ 3 ਤਰੀਕ ਨੂੰ। ਤੇ ਪਰ ਬਈ ਅੱਜ ਨਗ ਆਉਣੇ ਚਾਹੀਦੇ ਸੀ, ਪਰ ਅੱਜ ਘੱਟ ਆਏ ਆ। ਬਾਕੀ ਵੇਹਨੇ ਆ ਬਈ ਦੂਜੇ ਨਗ ਦਾ ਕੀ ਹਿਸਾਬ ਕਿਤਾਬ ਜਾਂਦਾ। ਤੇ ਬਰਾੜ ਫਾਰਮ YouTube channel, Facebook page ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਬੋਲੋ ਜੀ। 350, 60, 65, 70, 75, 80, 400, 5, 10, 15, 20, 25, 30, 35, 40, 45, 450, 450 ਬੋਲਾਂ ਬਈ ਕਿੰਨੇ? 55, ਹੈਂ? 60, 65, 70, 75, 80, 85, 485, 90, 490 ਬੋਲਾਂ ਬਾਈ ਕਿੰਨੇ? 490 ਰੁਪਏ ਜੱਗੇ।
ਲੋ ਵੀ ਕਿਸਾਨ ਭਰਾਵੋ, ਇਹ ਨਗ 490 ਰੁਪਏ। ਲੋ ਵੀ ਕਿਸਾਨ ਭਰਾਵੋ, ਇਹ ਨਗ 490 ਰੁਪਏ ਜਾ ਚੁੱਕਿਆ ਜੀ। ਇੱਕ ਨਗ ਰਹਿ ਗਿਆ, ਅਖੀਰਲਾ ਨਗ ਆ। ਵੇਹਨੇ ਆ ਕੀ ਹਿਸਾਬ ਕਿਤਾਬ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਲੋ ਬਈ।
2 ਦਿਨ ਦੇ ਹੋ ਗਏ ਮੁੜਦੇ ਨੂੰ।
ਆ ਜਾਓ ਬਈ, ਵੇਹਨੇ ਆ ਆਹ ਨਗ ਦਾ ਕੀ ਹਿਸਾਬ ਜਾਂਦਾ। ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਲੋ ਬਈ, ਅਖੀਰਲਾ ਨਗ ਆ, ਵੇਹਨੇ ਆ ਕਿਸਾਨ ਭਰਾਵੋ ਇਹਦਾ ਕੀ ਹਿਸਾਬ ਜਾਂਦਾ।
ਇੱਕ ਥਾਂ ਤੇ ਕਿਉਂ ਖੜਾਉਣਾ ਬਾਈ ਜੀ? ਇੱਕ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਵੇਹਣਿਆ ਬਾਈ ਜੀ ਆਹ ਨਗ ਦਾ ਕਿੱਥੋਂ ਕੁ ਤੀਕਰ ਕੀ ਹਿਸਾਬ ਕਿਤਾਬ ਜਾਂਦਾਗਾ। ਆਜੋ ਬਾਈ।
ਓਏ ਅੰਦਰੋਂ ਪਾਈ ਆ ਭਰਾਵਾ, ਅੰਦਰੋਂ ਪਾਈ ਆ, ਚੱਲ ਘੋਟਾ ਵਿਖਾ ਦਿੰਨੇ ਆ।
ਅੰਦਰੋਂ ਭਈਆ ਅੰਦਰ ਦੀ ਰੂੜੀ ਬੋਲਾਂ ਬਈ। ਇਹ ਨਾਲ ਦੀ ਰੰਗ ਵੇਖ ਕੇ 250 ਰੁਪਿਆ, 250 ਹੈ, 300, 10, 350, 60, 70, 370,
ਹਾਂ, ਹੁਣ ਵੇਖ ਲਾ। ਚੰਗੀ ਵੀ ਇਹਦੇ ਨਾਲੋਂ ਥੱਲੇ, ਇਹਦੇ ਨਾਲੋਂ ਥੱਲੇ ਚੰਗੀ ਵੀ ਹੈ।
75, 375। ਬੋਲਾਂ ਕਿ ਨਾ?
ਲਓ ਜੀ, 300 ਤੇ 75 ਰੁਪਏ ਲਾਸਟ ਨਗ ਦਾ ਰੇਟ ਹੋਇਆਗਾ। ਬਾਕੀ ਵੇਹਣਿਆ ਬਈ ਕੀ ਹਿਸਾਬ ਕਿਤਾਬ ਜਾਂਦਾ। ਕੱਲ੍ਹ ਨੂੰ ਵੇਖਾਂਗੇ ਵੀ ਕੀ ਹਿਸਾਬ ਕਿਤਾਬ ਜਾਊਗਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਵੀਡੀਓ ਨੂੰ ਬਾਈ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਈ ਵੇਖ ਸਕਦੇ ਹੋ ਮੰਡੀ ਦਾ ਮਾਹੌਲ ਸ਼ਾਲ। ਬਾਕੀ ਵੀ ਆਪਣੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਕਰਿਆ ਕਰੋ। ਬਈ ਆਪਾਂ ਮੰਡੀ ਦੇ ਵਿੱਚ ਰੋਜ਼ ਤੁਹਾਡੇ ਵਾਸਤੇ ਆਉਣੇ ਆ todi ਦੀ ਬੋਲੀ ਲੈ ਕੇ ਬਾਈ ਜੀ। ਬਾਕੀ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਲਓ ਬਾਈ, ਬਹੁਤ ਬਹੁਤ ਧੰਨਵਾਦ ਬਰਾੜ ਫਾਰਮ YouTube channel ਤੇ Facebook page ਦੇ ਨਾਲ ਜੁੜਨ ਵਾਸਤੇ। ਬਈ ਸ਼ੇਅਰ ਕਰ ਦਿਆ ਕਰੋ ਆਪਣਾ YouTube channel, Facebook page ਤੇ। ਧੰਨਵਾਦ ਜੀ। ਬਾਕੀ ਵੀਡੀਓ ਆਉਂਦੀਆਂ ਜਾਂਦੀਆਂ ਰਹਿਣਗੀਆਂ, ਜਮਾਂ ਕਿੱਲੀ ਨਾਪ ਕੇ ਬਾਸਮਤੀ ਦੀਆਂ, ਤੂੜੀ ਦੀਆਂ, ਕੋਈ ਪਰਵਾਹ ਨਹੀਂ ਕਰਨੀ।